ਹੈਲੋ ਬਾਈ ਜੀ, ਕੀ ਹਾਲ ਚਾਲ ਨੇ? ਉਮੀਦ ਕਰਦਾ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ। ਬਾਈ ਜੀ, ਅੱਜ ਦੀ ਵੀਡੀਓ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਦੱਸਾਂਗੇ ਕਿ ਮੁਰਗੀਆਂ ਤੋਂ ਜ਼ਿਆਦਾ ਤੋਂ ਜ਼ਿਆਦਾ ਆਂਡੇ ਕਿਵੇਂ ਲੈ ਸਕੀਏ ਤੇ ਆਪਾਂ ਕਿਹੜੀਆਂ ਗਲਤੀਆਂ ਕਰਦੇ ਹਾਂ ਜਿਨ੍ਹਾਂ ਤੋਂ ਆਂਡੇ ਘੱਟ ਮਿਲਦੇ ਨੇ ਜਾਂ ਕਈ ਵਾਰੀ ਮੁਰਗੀਆਂ ਆਂਡੇ ਦੇਣੋਂ ਬੰਦ ਹੀ ਕਰ ਦਿੰਦੀਆਂ ਨੇ। ਤਾਂ ਸਾਰੀਆਂ ਚੀਜ਼ਾਂ ਬਈ ਮੈਂ ਅੱਜ ਦੀ ਵੀਡੀਓ ਦੇ ਵਿੱਚ ਕਵਰ ਕਰੂੰਗਾ। ਵੀਡੀਓ ਪੂਰੀ ਧਿਆਨ ਨਾਲ ਸੁਣਿਓ। ਬਾਕੀ ਜਿਹੜਾ ਵੀ ਬਾਈ ਪੋਲਟਰੀ ਫਾਰਮਿੰਗ ਕਰਦਾ, ਉਹ ਕਮੈਂਟ ਕਰਕੇ ਦੱਸੋ ਵੀ ਕਿੱਥੋਂ ਕਰਦਾ, ਜਾਂ ਫਿਰ ਸ਼ੁਰੂ ਕਰਨਾ ਚਾਹੁੰਦਾ ਉਹ ਵੀ ਬਾਈ ਮੈਨੂੰ ਕਮੈਂਟ ਕਰਕੇ ਆਪਣਾ ਸ਼ਹਿਰ ਦਾ ਨਾਮ ਜਾਂ ਜ਼ਿਲ੍ਹੇ ਦਾ ਨਾਮ ਜ਼ਰੂਰ ਦੱਸੇ ਬਾਈ। ਬਹੁਤ ਖੁਸ਼ੀ ਹੁੰਦੀ ਹੈ ਜਦ ਕੋਈ ਦੱਸਦਾ। ਤਾਂ ਬਾਈ ਜੀ, ਅੱਜ ਦੀ ਵੀਡੀਓ ਸ਼ੁਰੂ ਕਰਦੇ ਹਾਂ। ਦੇਖੋ, ਸਭ ਤੋਂ ਜ਼ਿਆਦਾ ਬੈਸਟ ਬਰੀਡ ਤਾਂ ਆਰ ਆਈ ਆਰ ਅਤੇ ਬਲੈਕ ਐਸਟਰੋਲੋਪ ਮੰਨੀ ਜਾਂਦੀ ਆ। ਲਗਭਗ ਲਗਭਗ ਦੋਨੋਂ ਇਹ ਸੇਮ ਹੀ ਆਂਡੇ ਦਿੰਦੀਆਂ ਨੇ, ਪਰ ਵਰਲਡ ਰਿਕਾਰਡ ਦੇ ਵਿੱਚ ਬਲੈਕ ਐਸਟਰੋਲੋਪ ਦਾ ਨਾਮ ਦਰਜ ਹੈ ਕਿ ਸਭ ਤੋਂ ਜ਼ਿਆਦਾ ਆਂਡੇ ਦੇਣ ਵਾਲੀ ਬਰੀਡ ਬਲੈਕ ਐਸਟਰੋਲੋਪ ਆ। ਤਾਂ ਬਾਈ ਜੀ, ਆਪਾਂ ਸ਼ੁਰੂਆਤੀ ਤੌਰ ਤੋਂ ਸ਼ੁਰੂ ਕਰਦੇ ਹਾਂ ਵੀ ਆਂਡਿਆਂ ਦੀ ਗਿਣਤੀ ਦੇ ਵਿੱਚ ਕਿੱਥੇ ਆਪਾਂ ਕਿਵੇਂ ਕਿਵੇਂ ਪਾਲਣੇ ਆ, ਹੈ ਨਾ। ਤਾਂ ਦੇਖੋ ਬਾਈ ਜੀ, ਜਦੋਂ ਵੀ ਆਪਾਂ ਨੇ ਮੁਰਗੀਆਂ ਤੋਂ ਆਂਡੇ ਲੈਣੇ ਨੇ ਤਾਂ ਸ਼ੁਰੂਆਤੀ ਤੌਰ ਦੇ ਉੱਤੇ ਆਪਾਂ ਨੂੰ ਇਹਨਾਂ ਦੀ ਸਹੀ ਤਰ੍ਹਾਂ ਦੀ ਬਰੂਡਿੰਗ ਕਰਨੀ ਚਾਹੀਦੀ ਹੈ ਅਤੇ ਉਸ ਤੋਂ ਇਲਾਵਾ ਇਹਨਾਂ ਦੀ ਸਹੀ ਖੁਰਾਕ, ਜਿਵੇਂ ਕਿ ਪਹਿਲੇ ਇੱਕ ਦਿਨ ਤੋਂ ਲੈ ਕੇ ਪੰਦਰਾਂ ਤੱਕ ਪ੍ਰੀ ਸਟਾਰਟਰ ਫੀਡ, ਉਦੋਂ ਬਾਅਦ 'ਚੋਂ ਪੰਦਰ੍ਹਵੇਂ ਦਿਨ ਤੋਂ ਲੈ ਕੇ ਦੋ ਮਹੀਨੇ ਤੱਕ ਇਹਨਾਂ ਨੂੰ ਸਟਾਰਟਰ ਫੀਡ, ਉਸ ਤੋਂ ਬਾਅਦ ਸਾਢੇ ਚਾਰ ਮਹੀਨੇ ਤੱਕ ਇਹਨਾਂ ਨੂੰ ਆਪਾਂ ਨੇ ਗਰੋਵਰ ਫੀਡ ਦੇਣੀ ਹੁੰਦੀ ਹੈ ਜੀ। ਗਰੋਵਰ ਫੀਡ ਦੇਣ ਤੋਂ ਬਾਅਦ ਜਦੋਂ ਇਹ ਮੈਚੁਰ ਹੋ ਜਾਂਦੀਆਂ ਨੇ, ਸਾਢੇ ਚਾਰ ਮਹੀਨੇ ਤੋਂ ਬਾਅਦ ਇਹਨਾਂ ਨੂੰ ਆਪਾਂ ਨੇ ਆਂਡੇ ਵਾਲੀ ਫੀਡ, ਯਾਨੀ ਕਿ ਲੇਅਰ ਫੀਡ ਆਪਾਂ ਇਹਨਾਂ ਨੂੰ ਦਿੰਦੇ ਹੁੰਦੇ ਹਾਂ। ਇਹਦੇ ਵਿੱਚ ਬਾਈ ਮੈਂ ਫੀਡ ਦੀ ਵੀ ਤੁਹਾਨੂੰ ਜਾਣਕਾਰੀ ਦੇ ਤੀ। ਉਸ ਤੋਂ ਬਾਅਦ ਇਹ ਹੋ ਗਈ ਜੀ ਇਹਨਾਂ ਦੀ ਖੁਰਾਕ ਦਾ ਸਹੀ ਚੋਣ ਕਰਨਾ, ਇਹ ਹੋ ਗਈ। ਨਾਲ ਤੁਸੀਂ ਬਾਈ ਜੀ ਇਹਨਾਂ ਦਾ ਧਿਆਨ ਰੱਖਣਾ ਆ, ਵੈਕਸੀਨ ਵਗੈਰਾ ਤੁਸੀਂ ਦੇ ਸਕਦੇ ਹੋ ਇਹਨਾਂ ਨੂੰ, ਜਿਹੜੀ ਟਾਈਮ ਟੂ ਟਾਈਮ ਲੱਗਦੀ ਆ ਉਹ ਦੇ ਸਕਦੇ ਹੋ। ਨਹੀਂ ਤਾਂ ਬਾਈ ਜੀ ਇਹਨਾਂ ਨੂੰ ਮਲਟੀਵਿਟਾਮਿਨ, ਕੈਲਸ਼ੀਅਮ ਉਹ ਵੀ ਨਾਲ ਦਿਓ। ਇਹਨਾਂ ਦੀ ਰੰਗਤ ਬਹੁਤ ਸੋਹਣੀ ਹੁੰਦੀ ਆ, ਇਹਨਾਂ ਦੀ ਜਿਹੜੀ ਐਕਟੀਵਿਟੀ ਆ ਉਹ ਵੀ ਬਹੁਤ ਵਧੀਆ ਹੁੰਦੀ ਆ ਬਾਈ। ਅਤੇ ਪਾਣੀ ਦੇ ਵਿੱਚ ਮੈਂ ਤਾਂ ਕੈਲਸ਼ੀਅਮ ਦਿੰਦਾ ਆ। ਇਹਨਾਂ ਦੇ ਰੰਗ ਦਾ ਵੀ ਥੋੜ੍ਹਾ ਬਹੁਤਾ ਪਹਿਲਾਂ ਨਾਲੋਂ ਫਰਕ ਪੈਣ ਲੱਗ ਗਿਆ। ਪਹਿਲਾਂ ਫਿੱਕੇ ਜਿਹੇ ਲੱਗਦੇ ਸੀ ਅਤੇ ਹੁਣ ਸ਼ਾਈਨ ਕਰਨ ਲੱਗ ਗਏ ਨੇ। ਤਾਂ ਮਲਟੀਵਿਟਾਮਿਨ ਵੀ ਇਹਨਾਂ ਨੂੰ ਟਾਈਮ ਟੂ ਟਾਈਮ ਦੇਣਾ। ਉਸ ਤੋਂ ਸਭ ਤੋਂ ਜ਼ਿਆਦਾ ਜ਼ਰੂਰੀ ਬਾਈ ਜੀ ਇਹਨਾਂ ਦੀ ਡੀਵਾਰਮਿੰਗ ਹੁੰਦੀ ਆ, ਜਿਹੜੇ ਕਿ ਕਹਿ ਦਿੰਦੇ ਆ ਪੇਟ ਦੇ ਕੀੜੇ। ਪੇਟ ਦੇ ਕੀੜੇ ਮਾਰਨ ਦੇ ਲਈ ਤੁਸੀਂ ਦੇਸੀ ਤਰੀਕੇ ਅਪਣਾ ਸਕਦੇ ਹੋ ਜਾਂ ਮੈਡੀਕਲ ਲੈ ਸਕਦੇ ਹੋ। ਪਿਛਲੀ ਵੀਡੀਓ ਦੇ ਵਿੱਚ ਮੈਂ ਪੇਟ ਦੇ ਕੀੜੇ ਕਿਵੇਂ ਮਾਰਨੇ ਨੇ ਉਹਦੇ ਉੱਤੇ ਵੀਡੀਓ ਬਣਾਈ ਹੋਈ ਹੈ, ਜਾਂ ਫਿਰ ਇਹਨਾਂ ਦੇ ਖੰਭ ਖੋਲ੍ਹ ਕੇ ਤੁਸੀਂ ਦੇਖ ਸਕਦੇ ਹੋ ਕਿ ਜੂੰ ਦੀ ਸਮੱਸਿਆ ਤਾਂ ਨਹੀਂ। ਇਹ ਬਿਮਾਰੀਆਂ ਨਹੀਂ ਹੋਣਗੀਆਂ ਤਾਂ ਸਟ੍ਰੈਸ 'ਚ ਨਹੀਂ ਹੋਊਗੀ ਮੁਰਗੀ। ਤਾਂ ਜਿਹੜੀ ਇਹ ਆਰ ਆਈ ਆਰ ਜਾਂ ਬਲੈਕ ਐਸਟਰੋਲੋਪ ਆ, ਪੰਜਵੇਂ ਮਹੀਨੇ ਤੋਂ ਆਂਡੇ ਦੇਣਾ ਸ਼ੁਰੂ ਕਰ ਦੂਗੀ। ਅਤੇ ਸਹੀ ਇੱਕ ਇਹਨਾਂ ਦੀ ਜਦੋਂ ਸਾਢੇ ਚਾਰ ਮਹੀਨੇ ਤੋਂ ਬਾਅਦ ਇਹਨਾਂ ਨੂੰ ਰੌਸ਼ਨੀ ਦਾ ਪ੍ਰਬੰਧ ਪੂਰਾ ਹੋਣਾ ਚਾਹੀਦਾ, ਬਾਰਾਂ ਤੋਂ ਚੌਦਾਂ ਘੰਟੇ ਦੀ ਇਹਨਾਂ ਨੂੰ ਲਾਈਟ ਹੋਣੀ ਚਾਹੀਦੀ ਆ, ਜਿਹੜੀ ਕਿ ਇਹਨਾਂ ਦੀ ਦਿਮਾਗ ਦੇ ਵਿੱਚ ਪ੍ਰਕਿਰਿਆ ਹੁੰਦੀ ਆ ਨਾ ਉਹਦੇ ਨਾਲ। ਉਹ ਤੁਹਾਨੂੰ ਇੱਕ ਡਾਇਗਰਾਮ ਦੇ ਨਾਲ ਮੈਂ ਡਿਟੇਲ ਦੇ ਵਿੱਚ ਦੱਸੂੰਗਾ ਵੀ ਆਪਾਂ ਕਿਉਂ ਲਾਈਟ ਦਿੰਦੇ ਹਾਂ। ਉਹ ਦੇ ਕੇ ਇਹਨਾਂ ਨੂੰ ਛੇਤੀ ਤੋਂ ਛੇਤੀ ਆਂਡੇ ਮਤਲਬ ਕਿ ਆਪਾਂ ਲੈ ਸਕਦੇ ਹਾਂ।
ਪਰ ਉਹ ਆਪਾਂ ਨੇ ਆਂਡੇ ਦੇਣ ਦੀ ਉਮਰ ਤੋਂ ਪਹਿਲਾਂ ਨਹੀਂ ਕਰਨਾ, ਜਦ ਤੱਕ ਇਹ ਪਚ- ਪੂਰੇ ਮੈਚਿਓਰ ਨਹੀਂ ਹੁੰਦੇ ਉਦੋਂ ਪਹਿਲਾਂ ਨਹੀਂ ਕਰਨਾ, ਠੀਕ ਹੈ ਜੀ। ਇਹ ਚੀਜ਼ਾਂ ਕਰਕੇ ਤੁਸੀਂ ਆਂਡੇ ਲੈ ਸਕਦੇ ਹੋ। ਬਾਕੀ ਜੋ ਮੈਂ ਦੱਸਿਆ, ਖੁਰਾਕ ਦਾ ਪੂਰਾ ਧਿਆਨ ਦੇਣਾ ਆ। ਜਦੋਂ ਆਂਡੇ ਦੇਣ ਦੀ ਅਵਸਥਾ 'ਤੇ ਆ ਜੇ ਤਾਂ ਸੌ ਤੋਂ ਇੱਕ ਸੌ ਦਸ ਜਾਂ ਇੱਕ ਸੌ ਪੰਦਰਾਂ ਗ੍ਰਾਮ ਤੱਕ ਆਪਾਂ ਇੱਕ ਦਿਨ ਦੀ ਫੀਡ ਇਹਨਾਂ ਨੂੰ ਪਾ ਸਕਦੇ ਹਾਂ। ਜਦ ਛੇ ਮਹੀਨੇ ਤੋਂ ਲਗਾਤਾਰ ਆਂਡੇ ਦਿੰਦੀ ਆ, ਫਿਰ ਦੋ ਸੌ ਗ੍ਰਾਮ, ਨਾ ਸੌਰੀ, ਇੱਕ ਕਿਲੋ, ਇੱਕ ਕਿਲੋ ਕਹਿ ਰਿਹਾ, ਇੱਕ ਸੌ ਵੀਹ ਗ੍ਰਾਮ ਫੀਡ ਆਪਾਂ ਕਰ ਦਾਂਗੇ, ਠੀਕ ਹੈ ਜੀ, ਇੱਕ ਬਰਡ ਦੀ। ਤਾਂ ਬਾਈ ਜੀ, ਆਹ ਚੀਜ਼ਾਂ ਦਾ ਆਪਾਂ ਧਿਆਨ ਰੱਖਦੇ ਹਾਂ ਤਾਂ ਮੁਰਗੀ ਆਂਡੇ ਪ੍ਰੋਪਰ ਦਊਗੀ। ਅਤੇ ਜੇ ਫਿਰ ਵੀ ਕੋਈ ਦਿੱਕਤ ਆਉਂਦੀ ਹੈ, ਤੁਸੀਂ ਮੈਨੂੰ ਕਮੈਂਟ ਕਰ ਸਕਦੇ ਹੋ। ਫਿਲਹਾਲ ਤਾਂ ਇਹੀ ਚੀਜ਼ਾਂ ਹੁੰਦੀਆਂ ਨੇ, ਆਂਡੇ ਨਾ ਦੇਣ ਦੇ ਕਾਰਨ ਵੀ ਇਹੀ ਹੁੰਦੇ ਨੇ ਅਤੇ ਆਂਡੇ ਸ਼ੁਰੂ ਕਿਵੇਂ ਕਰੀਏ ਉਹਦੇ ਵੀ ਇਹੀ ਕਾਰਨ ਹੁੰਦੇ ਨੇ। ਤਾਂ ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਦੇ ਲਈ ਤੁਹਾਡਾ ਧੰਨਵਾਦ।